ਨਵਜੋਤ ਕੌਰ।
ਨਵਜੋਤ ਕੌਰ, ਕਿਹੜੀ ਕਲਾਸ ਪੜ੍ਹਦੇ ਹੋ?
ਹਾਂਜੀ। ਸੱਤਵੀਂ 'ਚ ਜੀ।
ਸੱਤਵੀਂ 'ਚ। ਅਤੇ ਅਖਾੜੇ 'ਚ ਕਦੋਂ ਜੁੜੇ ਹੋ?
ਅਖਾੜੇ 'ਚ ਦੋ ਤਿੰਨ ਤਿੰਨ ਚਾਰ ਸਾਲ ਹੋ ਗਏ ਸਾਨੂੰ ਅਖਾੜੇ ਦੇ ਵਿੱਚ ਖੇਡਦਿਆਂ।
ਅਤੇ ਗੱਤਕਾ ਵਧੀਆ ਲੱਗਦਾ?
ਹਾਂਜੀ।
ਕਿਤੇ ਖੇ ਬਾਹਰ ਵੀ ਕੰਪੀਟੀਸ਼ਨ 'ਚ ਖੇਡ ਕੇ ਆਏ ਹੋ?
ਹਾਂਜੀ।
ਕਿਹੜੀ ਜਗ੍ਹਾ ਗਏ ਸੀਗੇ?
ਅਸੀਂ ਹੁਸ਼ਿਆਰਪੁਰ ਖੇਡ ਕੇ ਆਏ ਸੀਗੇ, ਉੱਥੇ ਸਟੇਟ ਹੋਈ ਸੀ, ਉਹਦੇ ਵਿੱਚੋਂ ਮੇਰਾ ਗੋਲਡ ਹੈ।
ਹੂੰ।
ਗੱਤਕੇ ਦੇ ਨਾਲ ਨਾਲ ਅਸੀਂ ਕੀਰਤਨ, ਢਾਡੀ ਜੱਥਾ ਅਤੇ ਹੋਰ ਗੁਰਬਾਣੀ ਦੀ ਸਿਖਲਾਈ ਵੀ ਲੈਂਦੇ ਹਾਂ ਜੀ।
ਕਿਹੜੀ ਕਿਹੜੀ ਜਗ੍ਹਾ ਤੁਸੀਂ ਖੇਡ ਕੇ ਆਏ ਹੋ?
ਹੁਸ਼ਿਆਰਪੁਰ ਟੈਂਨਥ ਨੈਸ਼ਨਲ ਹੋਈ ਸੀ ਜੀ, ਉੱਥੇ ਮੇਰਾ ਗੋਲਡ ਮੈਡਲ ਹੈ। ਨਾਈਨਥ ਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ, ਉਹਦੇ ਵਿੱਚ ਮੇਰਾ ਗੋਲਡ ਮੈਡਲ ਰਿਹਾ ਜੀ। ਤਲੋ ਖੇਡਾਂ ਵਤਨ ਹੋ ਰਿਹਾ ਜੀ, ਪਹਿਲਾ ਸੀਜ਼ਨ ਦੇ ਵਿੱਚ ਮੇਰੇ ਅੰਡਰ ਫੋਰਟੀਨ ਦੇ ਵਿੱਚ ਦੋ ਗੋਲਡ ਮੈਡਲ ਰਹੇ ਆ ਜੀ।
ਮੈਂ ਦਿੱਲੀ ਦਿੱਲੀ ਮੇਰਾ ਗੋਲਡ ਮੈਡਲ ਸੀਗਾ। ਹੁਸ਼ਿਆਰਪੁਰ ਸਟੇਟ ਲੈਵਲ 'ਚ ਮੇਰਾ ਗੋਲਡ ਮੈਡਲ ਹੈ। ਖੇਡਾਂ ਵਤਨ ਪੰਜਾਬ 'ਚ ਵੀ ਮੇਰਾ ਗੋਲਡ ਮੈਡਲ ਆ।
ਤਕਰੀਬਨ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੁਰੂ ਕਰਿਆ ਸੀ ਉਦੋਂ।
ਹੂੰ
ਉਸ ਸਮੇਂ ਮਤਲਬ ਹੈਗੇ ਸੀ ਵੀਹ ਪੱਚੀ ਬੱਚੇ ਉਦੋਂ ਸਟਾਰਟਿੰਗ ਦੇ, ਅਤੇ ਹੌਲੀ ਹੌਲੀ ਜਿਵੇਂ ਜਿਵੇਂ ਬੱਚਿਆਂ ਨੂੰ ਦੇਖ ਕੇ ਹੋਰ ਬੱਚੇ ਆਏ, ਕਿਉਂਕਿ ਇਹਨਾਂ ਬੱਚਿਆਂ ਦੀ ਪਹਿਲੀ ਪ੍ਰਾਪਤੀ ਨੈਸ਼ਨਲ ਲੈਵਲ ਦਾ ਟੂਰਨਾਮੈਂਟ ਇਹਨਾਂ ਨੇ ਜਿੱਤਿਆ।
ਹੂੰ ਹੂੰ
ਦਾਸ ਨੂੰ ਇੰਨੀ ਗੱਤਕੇ ਦੀ ਉਹ ਨੌਲੇਜ ਨਹੀਂ ਸੀ, ਪਰ ਇੱਕ ਮਨ 'ਚ ਸੀ ਕਿ ਬੱਚਿਆਂ ਨੂੰ ਗੱਤਕੇ ਨਾਲ ਜੋੜਿਆ ਜਾਵੇ। ਅਤੇ ਇੱਕ ਤਾਂ ਚਲੋ ਇਹਨਾਂ ਨੇ ਵਿਰਾਸਤ ਨੂੰ ਸੰਭਾਲਿਆ, ਸਾਡੀ ਵਿਰਾਸਤ ਹੈ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ,
ਤੁਹਾਡੇ ਪਿਤਾ ਜੀ ਕੰਮ ਕਰਦੇ ਆ?
ਮੇਰੇ ਪਿਤਾ ਜੀ ਜੀ ਫਾਸਟ ਫੂਡ ਦਾ ਕੰਮ ਕਰਦੇ।
ਕਿ ਬੱਚਿਆਂ ਨੂੰ ਆਪਣੀ ਵਿਰਾਸਤ ਨਾਲ ਜੋੜੀਏ, ਕਿਉਂਕਿ ਸਮਾਂ ਵੀ ਇਹੋ ਜਿਹਾ ਅਤੇ ਇਹ ਆਪਣੀ ਰੱਖਿਆ ਆਪ ਕਰ ਸਕਦੀਆਂ।
ਵੀ ਦਸਤਾਰ ਸਜਾਉਂਦੇ ਆ, ਵੀ ਐਂ ਗੁਰੂ ਮਹਾਰਾਜ ਦੀ ਕਿਰਪਾ ਗਈ ਸਾਡੇ 'ਤੇ, ਵੀ ਅਸੀਂ ਗੁਰੂ ਮਹਾਰਾਜ ਦੇ ਨਾਲ ਜੁੜੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ surinderpal singh ਤੇ ਤੁਸੀਂ ਜੁੜ ਚੁੱਕੇ ਹੋ punjabi lok channel ਦੇ ਨਾਲ। ਤੇ ਅੱਜ ਅਸੀਂ ਪਹੁੰਚੇ ਹਾਂ ਭੁੱਚੋ ਖੁਰਦ ਪਿੰਡ। ਇੱਥੇ ਅਸੀਂ ਤੁਹਾਨੂੰ ਮਿਲਾਵਾਂਗੇ ਭੈਣਾਂ ਨਾਲ ਜੋ ਪਿਛਲੇ ਲੰਮੇ ਸਮੇਂ ਤੋਂ ਗੱਤਕਾ ਖੇਡ ਕੇ ਆਪਣੇ ਜਿਹੜਾ ਜੀਵਨ ਨੂੰ ਸੁਧਾਰ ਰਹੇ ਹੈ। ਤਾਂ ਉਹਨਾਂ ਦਾ ਪਹਿਰਾਵਾ ਉਹਨਾਂ ਦੀ ਸ਼ਾਨ ਬਣਿਆ ਹੋਇਆ ਅਤੇ ਜੋ ਇਹਨਾਂ ਦੇ ਟ੍ਰੇਨਰ ਨੇ ਭਾਈ ਜਸਕਰਨ ਸਿੰਘ ਜੀ ਖਾਲਸਾ, ਜੋ ਪਿਛਲੇ ਲੰਮੇ ਸਮੇਂ ਤੋਂ ਅਖਾੜਾ ਬਣਾ ਕੇ ਉਹ ਬੱਚਿਆਂ ਨੂੰ ਟ੍ਰੇਨ ਕਰ ਰਹੇ ਨੇ। ਅਤੇ ਇਹ ਤਿੰਨ ਜੋ ਸਕੀਆਂ ਭੈਣਾਂ ਹੈਗੀਆਂ, ਤੁਸੀਂ ਦੇਖ ਸਕਦੇ ਹੋ ਸਾਹਮਣੇ ਕੈਮਰੇ 'ਚ, ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਜੋ ਇਹਨਾਂ ਦੇ ਟ੍ਰੇਨਰ ਆ ਉਹ ਵੀ ਨਾਲ ਨੇ, ਇਹਨਾਂ ਦੇ ਮਾਤਾ ਜੀ ਹੈ। ਸਾਰੀ ਗੱਲਬਾਤ ਅਸੀਂ ਸਮਝਾਂਗੇ।
ਵੀ ਉਹ ਕਿਵੇਂ ਸ਼ੁਰੂ ਕਰਦੇ ਨੇ ਅਤੇ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਅੱਗੇ ਵੱਧਦੇ ਨੇ। ਇੱਧਰ ਨੂੰ ਆ ਜਾਓ ਭੈਣ ਜੀ। ਅਤੇ ਕੀ ਨਾਂ ਤੁਹਾਡਾ?
ਨਵਜੋਤ ਕੌਰ।
ਨਵਜੋਤ ਕੌਰ।
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਸੱਤਵੀਂ 'ਚ ਜੀ।
ਸੱਤਵੀਂ 'ਚ। ਅਤੇ ਅਖਾੜੇ 'ਚ ਕਦੋਂ ਜੁੜੇ ਹੋ?
ਅਖਾੜੇ 'ਚ ਦੋ ਤਿੰਨ ਤਿੰਨ ਚਾਰ ਸਾਲ ਹੋ ਗਏ ਸਾਨੂੰ ਅਖਾੜੇ ਦੇ ਵਿੱਚ ਖੇਡਦਿਆਂ।
ਅੱਛਾ, ਕਿਵੇਂ ਜੁੜੇ?
ਖੇਡਦੇ ਸੀ, ਇੱਥੇ ਸਾਰੇ ਬੱਚੇ ਖੇਡਦੇ ਹੁੰਦੇ ਸੀਗੇ, ਸਾਡਾ ਵੀ ਮਨ ਕਰਦਾ ਹੁੰਦਾ ਸੀ ਕਿ ਅਸੀਂ ਵੀ ਖੇਡੀਏ।
ਹੂੰ। ਅੱਛਾ, ਅਤੇ ਗੱਤਕਾ ਵਧੀਆ ਲੱਗਦਾ?
ਹਾਂਜੀ।
ਕਿਤੇ ਖੇ ਬਾਹਰ ਵੀ ਕੰਪੀਟੀਸ਼ਨ 'ਚ ਖੇਡ ਕੇ ਆਏ ਹੋ?
ਹਾਂਜੀ।
ਕਿਹੜੀ ਜਗ੍ਹਾ ਗਏ ਸੀਗੇ?
ਅਸੀਂ ਹੁਸ਼ਿਆਰਪੁਰ ਖੇਡ ਕੇ ਆਏ ਸੀਗੇ, ਉੱਥੇ ਸਟੇਟ ਹੋਈ ਸੀ, ਉਹਦੇ ਵਿੱਚੋਂ ਮੇਰਾ ਗੋਲਡ ਹੈ।
ਹੂੰ।
ਅੰਮ੍ਰਿਤਸਰ ਗਏ ਸੀ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਵੀ ਮੇਰੀ ਥਰਡ ਪੁਜੀਸ਼ਨ ਆਈ ਸੀ ਅਤੇ ਤਰਨ ਤਾਰਨ ਸਕੂਲੀ ਗੇਮਾਂ ਦੇ ਵਿੱਚ ਸੈਕਿੰਡ ਪੁਜੀਸ਼ਨ ਆਈ ਸੀ। ਹੁਣ ਮੁਕਤਸਰ ਗੇਮਾਂ ਹੋਈਆਂ ਸੀ, ਇਹਦੇ ਵਿੱਚ ਮੇਰੀ ਥਰਡ ਪੁਜੀਸ਼ਨ ਆਈ ਹੈ।
ਪਹਿਰਾਵਾ ਕਿਵੇਂ ਲੱਗਦਾ?
ਪਹਿਰਾਵਾ ਵਧੀਆ ਜੀ।
ਵਧੀਆ ਲੱਗਦਾ।
ਹਾਂਜੀ।
ਅੰਮ੍ਰਿਤ ਕਦੋਂ ਛਕਿਆ?
ਤਿੰਨ ਤਿੰਨ ਸਾਲ ਹੋ ਗਏ।
ਤਿੰਨ ਸਾਲ।
ਹਾਂਜੀ।
ਕਿਹਨੇ ਕਿਹਾ ਸੀ ਅੰਮ੍ਰਿਤ ਛਕਣ ਨੂੰ?
ਕਿਸੇ ਨੇ ਨਹੀਂ ਜੀ।
ਮਨ ਕੀਤਾ?
ਹਾਂਜੀ।
ਅੱਛਾ, ਅਤੇ ਇਹ ਵੀ ਤੁਹਾਡੇ ਭੈਣ ਜੀ ਨੇ?
ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ।
ਮੇਰਾ ਨਾਮ ਸੋਨੂ ਕੌਰ ਹੈ ਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਅਸੀਂ ਪਲੱਸ ਵਨ ਕਲਾਸ ਵਿੱਚ ਪੜ੍ਹਦੇ ਹਾਂ ਜੀ।
ਅੱਛਾ, ਅਤੇ ਗੱਤਕੇ ਨਾਲ ਕਦੋਂ ਜੁੜੇ ਹੋ?
ਗੱਤਕੇ ਨਾਲ ਸਾਨੂੰ ਜੀ ਚਾਰ ਪੰਜ ਸਾਲ ਹੋ ਗਏ ਗੱਤਕਾ ਸਿੱਖਦਿਆਂ ਨੂੰ।
ਅੱਛਾ, ਚਾਰ ਪੰਜ ਸਾਲ ਹੋ ਗਏ।
ਹਾਂਜੀ।
ਕਿੱਥੇ ਚੱਲਦਾ ਅਖਾੜਾ?
ਸਾਡਾ ਅਖਾੜਾ ਜੀ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਸਾਡਾ ਅਖਾੜਾ ਬਣਿਆ ਹੋਇਆ, ਸਰਦਾਰ ਹਰੀ ਸਿੰਘ ਗੱਤਕਾ ਅਖਾੜਾ। ਉੱਥੇ ਅਸੀਂ ਟ੍ਰੇਨਿੰਗ ਲੈਂਦੇ ਹਾਂ ਜੀ। ਗੱਤਕੇ ਦੇ ਨਾਲ ਨਾਲ ਅਸੀਂ ਕੀਰਤਨ, ਢਾਡੀ ਜੱਥਾ ਅਤੇ ਹੋਰ ਗੁਰਬਾਣੀ ਦੀ ਸਿਖਲਾਈ ਵੀ ਲੈਂਦੇ ਹਾਂ ਜੀ।
ਅੱਛਾ, ਗੱਤਕਾ ਸਿੱਖਣ ਦਾ ਕੀ ਫਾਇਦਾ ਲੱਗਦਾ ਤੁਹਾਨੂੰ?
ਗੱਤਕਾ ਸਿੱਖਣ ਨਾਲ ਜੀ ਸਾਨੂੰ ਸੈਲਫ ਡਿਫੈਂਸ ਹੁੰਦਾ ਜੀ, ਅਸੀਂ ਆਪਦੀ ਰੱਖਿਆ ਖੁਦ ਕਰ ਸਕਦੇ ਹਾਂ, ਸਾਨੂੰ ਵੀ ਕਿਸੇ ਦੀ ਲੋੜ ਨਹੀਂ। ਅਸੀਂ ਵੀ ਗੱਤਕੇ ਨਾਲ ਵਧੀਆ, ਨਾਲ ਤਾਂ ਗੁਰੂ ਜੀ ਦੀ ਬਖਸ਼ੀ ਹੋਈ ਅਸੀਂ ਗੱਤਕਾ ਜੀ ਸਿੱਖ ਰਹੇ ਹਾਂ ਜੀ, ਅਤੇ ਨਾਲੇ ਵਧੀਆ ਸਟੇਟ ਲੈਵਲ ਪੱਧਰ 'ਤੇ ਮੁਕਾਬਲੇ ਹੁੰਦੇ ਆ, ਉਹਨਾਂ ਵਿੱਚ ਭਾਗ ਲੈਂਦੇ ਹਾਂ ਅਤੇ ਉੱਥੋਂ ਵਧੀਆ ਜਸਕਰਨ ਸਿੰਘ ਜੀ ਸਾਨੂੰ ਗੱਤਕਾ ਸਿਖਾਉਂਦੇ ਆ। ਉਹਨਾਂ ਦੀ ਬਦੌਲਤ ਅਸੀਂ ਸਟੇਟ ਲੈਵਲ ਦੇ ਵਿੱਚ ਹੁਣ ਸ ਗੇਮਾਂ ਹੁੰਦੀਆਂ, ਖੇਡਾਂ ਵਤਨ ਵਗੈਰਾ, ਉੱਥੇ ਵੀ ਅਸੀਂ ਗੋਲਡ ਮੈਡਲ ਆਏ ਆ ਜੀ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੁਸੀਂ ਖੇਡ ਕੇ ਆਏ ਹੋ?
ਹੁਸ਼ਿਆਰਪੁਰ ਟੈਂਨਥ ਨੈਸ਼ਨਲ ਹੋਈ ਸੀ ਜੀ, ਉੱਥੇ ਮੇਰਾ ਗੋਲਡ ਮੈਡਲ ਹੈ। ਨਾਈਨਥ ਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ, ਉਹਦੇ ਵਿੱਚ ਮੇਰਾ ਗੋਲਡ ਮੈਡਲ ਰਿਹਾ ਜੀ। ਤਲੋ ਖੇਡਾਂ ਵਤਨ ਹੋ ਰਿਹਾ ਜੀ, ਪਹਿਲਾ ਸੀਜ਼ਨ ਦੇ ਵਿੱਚ ਮੇਰੇ ਅੰਡਰ ਸ ਫੋਰਟੀਨ ਦੇ ਵਿੱਚ ਦੋ ਗੋਲਡ ਮੈਡਲ ਰਹੇ ਆ ਜੀ। ਹੁਣ ਜਿਹੜਾ ਦੂਜਾ ਸੀਜ਼ਨ ਹੋਇਆ ਸੀ ਅੰਡਰ ਸੈਵਨਟੀਨ ਦੇ, ਉਹਦੇ ਵਿੱਚ ਵੀ ਮੇਰਾ ਗੋਲਡ ਮੈਡਲ ਰਿਹਾ ਜੀ।
ਹੂੰ।
ਸਕੂਲੀ ਗੇਮਾਂ ਹੋਈਆਂ ਸੀਗੀਆਂ ਜੀ ਮੁਕਤਸਰ ਸਾਹਿਬ, ਉਸ 'ਤੇ ਮੇਰੀ ਸੈਕਿੰਡ ਪੋਜੀਸ਼ਨ ਆਈ ਹੈ ਜੀ। ਹੁਣ ਸਕੂਲੀ ਗੇਮਾਂ ਜੀ ਨੈਸ਼ਨਲ ਹੋ ਰਹੀ ਹੈ ਛੱਤੀਸਗੜ੍ਹ, ਉੱਥੇ ਵੀ ਸਾਡੇ ਅਖਾੜੇ ਦੇ ਛੇ ਬੱਚੇ ਖੇਡਣ ਗਏ ਹੋਏ ਆ ਜੀ।
ਅੱਛਾ, ਅਤੇ ਤੁਸੀਂ ਅੰਮ੍ਰਿਤ ਕਦੋਂ ਛਕਿਆ?
ਸਾਨੂੰ ਜੀ ਪੰਜ ਦੋ ਤਿੰਨ ਸਾਲ ਹੋ ਗਏ ਜੀ ਅੰਮ੍ਰਿਤ ਛਕੇ ਨੂੰ।
ਅੱਛਾ, ਹੁਣ ਜਦੋਂ ਤੁਸੀਂ ਅੰਮ੍ਰਿਤ ਨਹੀਂ ਛਕਿਆ ਸੀਗਾ ਤਾਂ ਹੁਣ ਤੁਸੀਂ ਛਕਿਆ, ਜਿਵੇਂ ਅੰਮ੍ਰਿਤਧਾਰੀ ਹੋ ਗਏ, ਸ੍ਰੀ ਸਾਹਿਬ ਪਾਉਣੇ, ਦਸਤਾਰ ਸਜਾਉਣੇ, ਕਿਵੇਂ ਫਰਕ ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਅੰਮ੍ਰਿਤ ਛਕੇ ਤੋਂ ਬਹੁਤ ਖੁਸ਼ੀ ਹੁੰਦੀ ਹੈ ਜੀ। ਅਸੀਂ ਇੱਕ ਤਾਂ ਜੀ ਗੁਰਬਾਣੀ ਦੇ ਨਾਲ ਜੁੜੇ ਹੋਏ ਹਾਂ ਜੀ, ਬਾਕੀ ਵੱਖਰੇ ਨਾਲੋਂ ਹੁਣ ਜਦੋਂ ਜੀ ਅਸੀਂ ਬਾਹਰ ਕਿਤੇ ਜਾਂਦੇ ਹਾਂ ਜੀ, ਸਾਨੂੰ sikhi ਸਰੂਪ ਦੇਖ ਕੇ ਬਹੁਤ ਆਨੰਦ ਆਉਂਦਾ ਜੀ। ਨਾਲ ਤਾਂ ਜੀ ਨਾਲ ਸਾਨੂੰ ਸਾਰੇ ਵੀ ਵਧੀਆ ਕਹਿੰਦੇ ਆ ਵੀ ਬਹੁਤ ਵਧੀਆ ਜੀ, ਬ ਬਾਕੀ ਨਾਲੋਂ ਵੀ ਸਾਨੂੰ ਬਹੁਤ ਵਧੀਆ ਲੱਗਦਾ ਜੀ।
ਹੂੰ। ਭੈਣ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦਵਿੰਦਰ ਕੌਰ ਹੈ।
ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਮੈਂ ਬੀ ਏ ਕਰ ਰਹੀ ਹਾਂ।
ਵੀ ਕਰ ਰਹੇ ਹੋ। ਤੁਸੀਂ ਕਦੋਂ ਕੁ ਜੁੜੇ ਹੋ ਗੱਤਕੇ ਨਾਲ?
ਮੈਂ ਵੀ ਚਾਰ ਪੰਜ ਸਾਲਾਂ ਤੋਂ ਗੱਤਕਾ ਖੇਡ ਰਹੀ ਹਾਂ।
ਅੱਛਾ, ਤੁਸੀਂ ਇਕੱਠੇ ਹੀ ਜੁੜੇ?
ਹਾਂਜੀ, ਅਸੀਂ ਇਕੱਠੇ ਜੁੜੇ।
ਅੱਛਾ, ਇਕੱਠੇ ਹੀ ਜਾਣ ਲੱਗ ਗਏ।
ਹਾਂਜੀ।
ਅੱਛਾ, ਕਿਵੇਂ ਲੱਗਦਾ ਹੁਣ ਤੁਹਾਨੂੰ?
ਸਾਨੂੰ ਬਹੁਤ ਵਧੀਆ ਹੁੰਦਾ ਜੀ ਜਦੋਂ ਅਸੀਂ ਗੱਤਕਾ ਖੇਡਦੇ ਹਾਂ, ਸਟੇਟ ਲੈਵਲ, ਨੈਸ਼ਨਲ ਲੈਵਲ ਤੀਕਰ ਖੇਡ ਕੇ ਆਉਂਦੇ ਹਾਂ ਅਤੇ ਵੀ ਸਾਨੂੰ ਬਹੁਤ ਮਾ ਮਾਣ ਮਹਿਸੂਸ ਹੁੰਦਾ।
ਕਿਹੜੀ ਕਿਹੜੀ ਜਗ੍ਹਾ ਗਏ ਹੋ?
ਮੈਂ ਦਿੱਲੀ ਦਿੱਲੀ ਮੇਰਾ ਗੋਲਡ ਮੈਡਲ ਸੀਗਾ। ਹੁਸ਼ਿਆਰਪੁਰ ਸਟੇਟ ਲੈਵਲ 'ਚ ਮੇਰਾ ਗੋਲਡ ਮੈਡਲ ਹੈ। ਖੇਡਾਂ ਵਤਨ ਪੰਜਾਬ 'ਚ ਵੀ ਮੇਰਾ ਗੋਲਡ ਮੈਡਲ ਹੈ।
ਹੂੰ, ਠੀਕ ਹੈ। ਤੇ ਕੀ ਫਰਕ ਮਹਿਸੂਸ ਹੁੰਦਾ ਤੁਹਾਨੂੰ ਪਹਿਲਾਂ ਨਾਲੋਂ?
ਵੀ ਬਹੁਤ ਫਰਕ ਮਹਿਸੂਸ ਹੁੰਦਾ ਵੀ ਪਹਿਲਾਂ ਨਾਲੋਂ ਬਹੁਤ ਵੱਖਰਾ ਆਪਦਾ ਰੂਪ ਆ, ਵੀ ਦਸਤਾਰ ਸਜਾਉਂਦੇ ਆ, ਵੀ ਐਂ ਗੁਰੂ ਮਹਾਰਾਜ ਦੀ ਕਿਰਪਾ ਗਈ ਸਾਡੇ 'ਤੇ ਵੀ ਅਸੀਂ ਗੁਰੂ ਮਹਾਰਾਜ ਦੇ ਨਾਲ ਜੁੜੇ।
ਕੋਈ ਦੱਸ ਸਕਦੇ ਹੋ ਸਾਨੂੰ ਬਾਹਰ ਜਿਵੇਂ ਤੁਸੀਂ ਜਾਂਦੇ ਹੋ, ਕੋਈ ਖਾਸ ਅਨੁਭਵ ਜਾਂ ਮਹਿਸੂਸ ਕੀਤਾ ਹੋਵੇ, ਜਿਵੇਂ ਪੰਜਾਬ ਤੋਂ ਬਾਹਰ ਜਾਂਦੇ ਹੋ ਖਾਸ ਕਰਕੇ, ਕਿਸੇ ਬੰਦੇ ਨੇ ਸ਼ਲਾਘਾ ਕੀਤੀ ਹੋਵੇ ਜਾਂ ਹੋਰ ਕੋਈ ਤੁਹਾਡੇ ਨਾਲ ਬਚਨ ਬਿਲਾਸ ਕੀਤੇ ਹੋਣ?
ਜਦੋਂ ਕਿਤੇ ਬਾਹਰ ਜਾਂਦੇ ਹਾਂ ਤਾਂ ਸਾਨੂੰ ਸਾਰੇ ਐਂ ਕਹਿ ਵੀ ਬਹੁਤ ਵਧੀਆ ਮਹਿਸੂਸ ਹੁੰਦਾ ਜਦੋਂ ਕੋਈ ਸਰਦਾਰਾਂ ਵਾਂਗੂ ਵੀ ਉਹ ਕਰਦਾ ਸਾਨੂੰ, ਵੀ ਕਹਿੰਦੇ ਵੀ ਅਸੀਂ ਗੁਰੂ ਮਹਾਰਾਜ ਨਾਲ ਜੁੜੇ ਹੋਏ ਆ, ਵੀ ਵੱਖਰਾ ਸਰੂਪ ਆ ਇਹ, ਗੁਰਬਾਣੀ ਨਾਲ ਜੁੜੇ ਹੋਏ ਆ।
ਹੂੰ ਹੂੰ ਤੇ ਗੱਤਕੇ 'ਚ ਤੁਸੀਂ ਹੁਣ ਅਖਾੜੇ 'ਚ ਫਿਰ ਕਿੰਨਾ ਸਮਾਂ ਲਾਉਂਦੇ ਹੋ?
ਗੱਤਕੇ ਵਿੱਚ ਅਸੀਂ ਦੋ ਘੰਟੇ ਪ੍ਰੈਕਟਿਸ ਕਰਦੇ ਹਾਂ।
ਅੱਛਾ, ਉਹਦਾ ਪੜ੍ਹਾਈ 'ਤੇ ਤਾਂ ਨਹੀਂ ਕੋਈ ਅਸਰ ਪੈਂਦਾ?
ਨਹੀਂ, ਪੜ੍ਹਾਈ 'ਤੇ ਕੋਈ ਅਸਰ ਨਹੀਂ ਪੈਂਦਾ।
ਅੱਛਾ, ਕੀ ਕੀ ਫਾਇਦੇ ਮਿਲੇ ਹੁਣ ਤੁਹਾਨੂੰ ਗੱਤਕਾ ਖੇਡਣ ਦੇ?
ਗੱਤਕਾ ਖੇਡਣ 'ਤੇ ਇੱਕ ਤਾਂ ਮ ਮਾਂ ਪਿਓ ਦਾ ਨਾਮ ਰੌਸ਼ਨ ਹੋਇਆ ਜੀ, ਪਿੰਡ ਦਾ ਨਾਮ ਰੌਸ਼ਨ ਹੋਇਆ, ਤਾਂ ਕਰਕੇ ਜੀ ਬਹੁਤ ਮਾਣ ਮਹਿਸੂਸ ਹੁੰਦਾ ਵੀ ਅਸੀਂ ਗੱਤਕਾ ਖੇਡਦੇ ਹਾਂ।
ਹੂੰ ਹੂੰ ਅੱਛਾ, ਤੁਹਾਡੇ ਪਿਤਾ ਜੀ ਕੰਮ ਕਰਦੇ ਆ?
ਮੇਰੇ ਪਿਤਾ ਜੀ ਜੀ ਫਾਸਟ ਫੂਡ ਦਾ ਕੰਮ ਕਰਦੇ ਜੀ।
ਅੱਛਾ, ਠੀਕ ਆ। ਕਿੱਥੇ?
ਆਦੇਸ਼ ਕੋਲ ਜੀ।
ਅੱਛਾ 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 ਅੱਛਾ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਜਿਹੜੇ ਨਾਲ ਦੇ ਹਮ ਉਮਰ ਭੈਣ ਭਰਾ ਹੈਗੇ, ਉਹਨਾਂ ਨੂੰ ਕੋਈ ਕਹਿਣਾ ਚਾਹੁੰਦੇ ਹੋ ਤੁਸੀਂ ਆਪਦੇ ਵੱਲੋਂ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਗੁਰੂ ਮਹਾਰਾਜ ਨਾਲ ਜੁੜਨ ਅਤੇ ਅਤੇ ਗੁਰਬਾਣੀ ਨਾਲ ਜੁੜਨ ਤਾਂ ਕਿ ਉਹ ਨਸ਼ਿਆਂ ਤੋਂ ਬਚ ਸਕਣ।
ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ।
ਅੱਛਾ, ਕਿਵੇਂ ਲੱਗਦਾ ਜੀ ਜਿਵੇਂ ਤਿੰਨਾਂ ਦਾ ਇੱਕੋ ਜਿਹਾ ਸਰੂਪ ਹੈ, ਇੱਕੋ ਜਿਹੀ ਵਰਦੀ ਹੈ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ, ਬੱਚੇ ਸਾਨੂੰ ਬਹੁਤ ਵਧੀਆ ਲੱਗਦੇ ਜੀ ਐਵੇਂ।
ਅੱਛਾ, ਕਦੋਂ ਕਦੇ ਫਿਰ ਬੱਚੇ ਜਾਣ ਲੱਗੇ, ਕੀ ਸਬੱਬ ਕੀ ਬਣਿਆ?
ਹਾਂਜੀ। ਉਹ ਜੀ ਇਹ ਚਾਰ ਪੰਜ ਸਾਲ ਹੋ ਗਏ ਜੀ ਇਹਨਾਂ ਨੂੰ ਗੱਤਕਾ ਖੇਡਦਿਆਂ ਨੂੰ।
ਹੂੰ।
ਇੱਥੇ ਆਪਣੇ ਮੂਹਰੇ ਬਾਹਰ ਲੱਗਦਾ ਹੁੰਦਾ ਸੀਗਾ ਅਖਾੜਾ ਪਹਿਲਾਂ, ਬਾਬਾ ਜੀ ਲਾਉਂਦੇ ਹੁੰਦੇ ਸੀ।
ਅੱਛਾ ਜੀ।
ਇਹ ਛੋਟੇ ਛੋਟੇ ਹੁੰਦੇ ਸੀ, ਇੱਥੇ ਬਾਹਰ 'ਚ ਕੱਢ ਕੇ ਦੇਖਣ ਲੱਗ ਜਾਂਦੇ ਵੀ ਅਸੀਂ ਵੀ ਜਾਇਆ ਕਰੀਏ। ਫਿਰ ਇੱਕ ਦਿਨ ਆਪਣੇ ਡੈਡੀ ਨੂੰ ਪੁੱਛ ਲਿਆ ਇਹਨਾਂ ਨੇ ਵੀ ਅਸੀਂ ਵਗ ਜਿਆ ਕਰੀਏ ਜੀ। ਪਹਿਲਾਂ ਉਹਨਾਂ ਨੇ ਮਨਾ ਕਰਿਆ, ਉਹਨਾਂ ਨੂੰ ਲੱਗਿਆ ਵੀ ਐਵੇਂ ਜੀ ਔਖਾ ਗਾ। ਫਿਰ ਕਹਿੰਦੇ ਵੀ ਨਹੀਂ, ਤੁਸੀਂ ਚੱਲ ਵਗ ਜਿਆ ਕਰੋ। ਫਿਰ ਇਹ ਜਾਣ ਲੱਗ ਗਏ ਜੀ ਉੱਥੇ ਗੱਤਕਾ ਅਖਾੜੇ 'ਚ। ਫਿਰ ਹੌਲੀ ਹੌਲੀ ਇਹਨਾਂ ਨੇ ਅੰਮ੍ਰਿਤ ਛਕ ਲਿਆ ਜੀ।
ਹੂੰ ਹੂੰ ਕਿਵੇਂ ਲੱਗਦਾ ਹੁਣ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ।
ਕਿਉਂਕਿ ਹੁਣ ਇਹਨਾਂ ਨੇ ਨਾਮ ਵੀ ਕਮ ਕਮਾਇਆ ਹੈਗਾ ਅਤੇ sikhi ਸਰੂਪ 'ਚ ਵੀ ਹੈਗੇ ਹੈ ਨਾ।
ਹਾਂਜੀ, ਇਹਨਾਂ ਨਾਲ ਹਾਂਜੀ ਹਾਂਜੀ, ਸਾਰਾ ਉਹ ਵਧੀਆ ਲੱਗਦਾ ਸਾਨੂੰ।
ਹੂੰ ਚਲੋ ਅਸੀਂ ਗੱਲਬਾਤ ਕਰਾਂਗੇ ਭਾਈ ਜਸਕਰਨ ਸਿੰਘ ਜੀ ਖਾਲਸਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਅਤੇ ਭਾਈ ਸਾਹਿਬ, ਫਿਰ ਕਿੰਨੇ ਸਮੇਂ ਤੋਂ ਤੁਸੀਂ ਅਖਾੜਾ ਚਲਾ ਰਹੇ ਹੋ? ਜਿਵੇਂ ਬੱਚਿਆਂ ਨੇ ਗੱਲ ਕੀਤੀ ਵੀ ਚਾਰ ਪੰਜ ਸਾਲ ਤੋਂ ਜੁੜੀਆਂ ਹੋਈਆਂ, ਤੁਹਾਡੇ ਕੋਲ ਹੋਰ ਕਿੰਨੇ ਕੁ ਬੱਚੇ ਆ ਅਤੇ ਕਿੰਨੇ ਕੁ ਸਮੇਂ ਤੋਂ ਚਲਾ ਰਹੇ ਹੋ ਅਖਾੜਾ?
ਇੱਥੇ ਪਹਿਲਾਂ ਇਸ ਇਹਨਾਂ ਦੇ ਘਰ ਦੇ ਸਾਹਮਣੇ ਪਹਿਲਾਂ ਅਖਾੜਾ ਜੋ ਸਟਾਰਟ ਕੀਤਾ ਸੀ, ਇੱਥੇ ਸ਼ੁਰੂ ਕਰਿਆ ਸੀ ਉਦੋਂ, ਜੋ ਗੁਰਦੁਆਰਾ ਗੁਰੂਸਰ ਬੇਰੀਆਂ ਦੇ ਨੇੜੇ।
ਹੂੰ
ਤਕਰੀਬਨ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੁਰੂ ਕਰਿਆ ਸੀ ਉਦੋਂ।
ਹੂੰ
ਉਸ ਸਮੇਂ ਮਤਲਬ ਹੈਗੇ ਸੀ ਵੀਹ ਪੱਚੀ ਬੱਚੇ ਉਦੋਂ ਸਟਾਰਟਿੰਗ ਦੇ।
ਹੂੰ
ਅਤੇ ਹੌਲੀ ਹੌਲੀ ਜਿਵੇਂ ਜਿਵੇਂ ਬੱਚਿਆਂ ਨੂੰ ਦੇਖ ਕੇ ਹੋਰ ਬੱਚੇ ਆਏ, ਕਿਉਂਕਿ ਇਹਨਾਂ ਬੱਚਿਆਂ ਦੀ ਪਹਿਲੀ ਪ੍ਰਾਪਤੀ ਨੈਸ਼ਨਲ ਲੈਵਲ ਦਾ ਟੂਰਨਾਮੈਂਟ ਇਹਨਾਂ ਨੇ ਜਿੱਤਿਆ, ਉਹਦਾ ਕਰਕੇ ਹੋਰ ਬੱਚਿਆਂ 'ਚ ਉਤਸ਼ਾਹ ਹੋਇਆ।
ਹੂੰ ਹੂੰ ਜੀ।
ਅਤੇ ਹੁਣ ਇਸ ਟਾਈਮ ਜਿਹੜਾ ਗੁਰਦੁਆਰਾ ਨਾਨਕਸਰ ਸਾਹਿਬ ਚੱਲਦਾ, ਜਿਹੜਾ ਅਖਾੜਾ ਚੱਲ ਰਿਹਾ, ਅਤੇ ਆ ਸਾਡੇ ਕੋਲ ਤਕਰੀਬਨ ਹੁਣ ਪੰਜਾਹ ਤੋਂ ਲੈ ਕੇ ਪਚਵੰਜਾ ਛਪੰਜਾ ਬੱਚੇ ਜਿਹੜੇ ਡੇਲੀ ਉੱਥੇ ਆਉਂਦੇ ਆ, ਆਪਦਾ ਸਮਾਂ ਕੱਢ ਕੇ ਪੜ੍ਹਾਈ ਦੇ ਨਾਲ ਨਾਲ।
ਅੱਛਾ, ਅੱਗੇ ਜਿਹੜੀਆਂ ਜਿਵੇਂ ਪੰਜਾਬ ਤੋਂ ਬਾਹਰ ਕੋਈ ਕੰਪੀਟੀਸ਼ਨ ਹੁੰਦੇ, ਕਿੰਨੇ ਕੁ ਬੱਚੇ ਲੜ ਰਹੇ ਆ ਤੁਹਾਡੇ ਹੁਣ ਜਾਂ ਜਿੱਤ ਚੁੱਕੇ ਆ ਹੁਣ ਤੱਕ?
ਜਿਹੜਾ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਸਤਾਹਠਵੀਆਂ ਨੈਸ਼ਨਲ ਖੇਡਾਂ ਹੋ ਰਹੀਆਂ ਛੱਤੀਸਗੜ੍ਹ, ਉੱਥੇ ਟੋਟਲ ਪੰਜਾਬ ਦੇ ਬੱਤੀ ਬੱਚੇ ਗਏ ਆ ਉੱਥੇ।
ਹੂੰ
ਉਹਦੇ ਵਿੱਚੋਂ ਦਸ ਬੱਚੇ ਆਪਣੇ ਬਠਿੰਡੇ ਜ਼ਿਲ੍ਹੇ ਦੇ ਆ ਅਤੇ ਛੇ ਬੱਚੇ ਆਪਣੇ ਅਖਾੜੇ ਭੁੱਚੋ ਖੁਰਦ ਜਿਹੜੇ ਹਰੀ ਸਿੰਘ ਨਲੂਆ ਗੱਤਕਾ ਅਖਾੜੇ, ਛੇ ਬੱਚੇ ਇਸ ਨਗਰ ਦੇ ਆ।
ਹੂੰ
ਅਤੇ ਜਿਹੜੀਆਂ ਅੱਜ ਹੁਣੀ ਹੁਣੀ ਖ ਤਾਜ਼ੀ ਖਬਰ ਜਿਹੜੀ ਆਪਣੀ ਅੰਡਰ ਸਤਾਰਾਂ ਦੇ ਵਿੱਚ ਲੜਕੀਆਂ ਦਾ ਗੋਲਡ ਹੈ ਉੱਥੇ, ਅਤੇ ਇੱਕ ਫਾਈਨਲ ਮੈਚ ਜਿਹੜਾ ਮੁੰਡਿਆਂ ਦਾ ਸਤਾਰਾਂ ਦਾ ਉਹ ਚੱਲੀ ਜਾਂਦਾ ਉੱਥੇ।
ਇਹ ਮਨ 'ਚ ਕਿਵੇਂ ਖਿਆਲ ਬਣਾਇਆ ਜੀ ਇਹ ਗੱਤਕੇ ਦਾ? ਜਿਵੇਂ ਬੰਦੇ ਨੂੰ ਆਪ ਹੀ ਰੁਝੇਵੇਂ ਹੁੰਦੇ ਆ, ਅਲੱਗ-ਅਲੱਗ ਤਰ੍ਹਾਂ ਦੀ ਬੰਦਾ ਸ- ਸੇਵਾ ਕਰਦਾ ਅੱਗੇ ਆਉਂਦਾ, ਤੁਹਾਨੂੰ ਇਹ ਜਿਹੜਾ ਅਖਾੜਾ ਚਲਾਉਣ ਦੀ ਜਾਂ ਬੱਚਿਆਂ ਨੂੰ ਟ੍ਰੇਨਿੰਗ ਦੇਣ ਦਾ ਕਿੱਥੋਂ ਖਿਆਲ ਉਤਪੰਨ ਹੋਇਆ?
ਪਹਿਲਾਂ ਅਸੀਂ ਬੜੂ ਸਾਹਿਬ ਅਕਾਲ ਅਕੈਡਮੀ 'ਚ ਪੜ੍ਹਾਇਆ ਕੁਛ ਸਮਾਂ। ਚਲੋ ਉੱਥੋਂ ਵੀ ਐਂ ਲੱਗਿਆ ਵੀ ਚੱਲ ਬੱਚੇ ਖੇਡਦੇ, ਆਪ ਨੂੰ ਗੱਤਕਾ ਨਹੀਂ ਆਉਂਦਾ ਸੀ। ਅਤੇ ਬੇਟੇ ਦਾ ਵੀ, ਮੇਰੇ ਬੇਟੇ ਦਾ ਸੀ ਕਿ ਪਿੰਡ 'ਚ ਗੱਤਕਾ ਸ਼ੁਰੂ ਕੀਤਾ ਜਾਵੇ। ਸਾਡੇ ਪਿੰਡ ਦਾ ਜਿਹੜਾ ਮਾਹੌਲ ਹੈ ਜ਼ਿਆਦਾ ਧਾਰਮਿਕ ਵਾਲਾ ਮਾਹੌਲ ਨਹੀਂ ਸੀ, ਅਤੇ ਕਿਉਂਕਿ ਇੱਥੇ ਡੇਰੇ ਦਾ ਡੇਰੇਵਾਦ ਦਾ ਪ੍ਰਭਾਵ ਹੈ, ਜਾਂ ਮਤਲਬ ਇੰਨਾ ਗੁਰਸਿੱਖੀ ਵਾਲਾ ਇੱਥੇ ਸਾਡੇ ਪਿੰਡ ਦਾ ਹੈ ਨਹੀਂ ਸੀ ਕਲਚਰ।
ਹੂੰ
ਅਤੇ ਉਦੋਂ ਬੇਟੇ ਦਾ ਵੀ ਮਨ ਸੀ ਬੱਚੇ ਪਿੰਡ 'ਚ ਗੱਤਕਾ ਸਿਖਾਇਆ। ਪਰ ਸਟਾਰਟਿੰਗ ਅਸੀਂ ਲੜਕੀਆਂ ਦੀ ਕਲਾਸ ਸ਼ੁਰੂ ਕੀਤੀ ਸੀ ਕੀਰਤਨ ਦੀ, ਕੀਰਤ ਆਪਣੇ ਗੁਰਬਾਣੀ ਸੰਥਿਆ ਦੀ ਜਾਂ ਗੁਰ ਇਤਿਹਾਸ ਤੋਂ ਜਾਣੂ ਕਰਾਉਣ ਲਈ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਅਸੀਂ ਇੱਥੇ ਪਹਿਲਾਂ ਜਿਹੜੇ ਸਿਖਲਾਈ ਦੇ ਲਈ ਸਾਡੇ ਕੋਲੇ ਵੀਰ ਜੀ ਆਏ ਸੀ ਸੁਖਪਾਲ ਸਿੰਘ ਜੀ ਬੜਬੜ ਤੋਂ, ਉਹ ਤਿੰਨ ਮਹੀਨੇ ਲਾ ਕੇ ਗਏ ਆ, ਸਟਾਰਟਿੰਗ ਕਰੀ ਹੈ।
ਹੂੰ
ਫਿਰ ਆਪਣੇ ਪਰਮਿੰਦਰ ਸਿੰਘ ਗਿੱਲ ਕਲਾਂ ਦੇ ਪੰਜਾਬੀ ਯੂਨੀਵਰਸਿਟੀ ਦੇ ਕੋਚ ਰਹੇ ਆ, ਉਹਨਾਂ ਨੇ ਹੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਆ। ਫਿਰ ਆਪਣੇ ਗੁਰਪਿਆਰ ਸਿੰਘ ਜੱਜ ਰੋਡੇ ਪਿੰਡ ਤੋਂ, ਉਹਨਾਂ ਨੇ ਕਾਫੀ ਸਮਾਂ ਬੱਚਿਆਂ ਨੂੰ ਜਿਹੜੀ ਸ਼ਸਤਰ ਵਿੱਦਿਆ ਜਿਹੜੀ ਸਾਡੀ ਡੈਮੋ ਪ੍ਰਦਰਸ਼ਨ ਕਰਦੇ ਆ, ਉਹਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਹੈ। ਵੀ ਹੋਰ ਵੀ ਸਮੇਂ ਸਮੇਂ 'ਤੇ ਜਿਵੇਂ ਜਿਵੇਂ ਆਪਾਂ ਨੂੰ ਲੱਗਦਾ ਬੱਚਿਆਂ ਨੂੰ ਜਿਹੜੀ ਘਾਟ ਹੈ, ਅਤੇ ਉਹ ਬਾਹਰੋਂ ਆ ਕੇ ਇੱਥੇ ਟੀਚਰ ਸਿਖਾਉਂਦੇ ਰਹੇ ਆ। ਦਾਸ ਨੂੰ ਇੰਨੀ ਗੱਤਕੇ ਦੀ ਉਹ ਨੌਲੇਜ ਨਹੀਂ ਸੀ, ਪਰ ਇੱਕ ਮਨ 'ਚ ਸੀ ਕਿ ਬੱਚਿਆਂ ਨੂੰ ਗੱਤਕੇ ਨਾਲ ਜੋੜਿਆ ਜਾਵੇ। ਅਤੇ ਇੱਕ ਤਾਂ ਚਲੋ ਇਹਨਾਂ ਨੇ ਵਿਰਾਸਤ ਨੂੰ ਸੰਭਾਲਿਆ, ਸਾਡੀ ਵਿਰਾਸਤ ਹੈ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ। ਅਤੇ ਉਸ ਤੋਂ ਬਾਅਦ ਨਾਲ ਹੁਣ ਸਰਕਾਰਾਂ ਵੱਲੋਂ ਵੀ ਇਸ ਖੇਡ ਨੂੰ ਮਾਨਤਾ ਮਿਲ ਗਈ, ਗ੍ਰੇਡੇਸ਼ਨ ਹੋ ਚੁੱਕੀ ਹੈ ਅਤੇ ਇੰਟਰ ਆਲ ਇੰਡੀਆ ਇੰਟਰਵਰਸਿਟੀ ਤੱਕ ਵੀ ਇਸ ਅਖਾੜੇ ਦੇ ਬੱਚੇ ਖੇਡ ਚੁੱਕੇ ਪਹਿਲਾਂ।
ਅ, ਜਿਵੇਂ ਤੁਸੀਂ ਅ, ਬਾਹਰ ਬੱਚੇ ਭੇਜਦੇ ਹੋ, ਬਾਹਰ ਜਾਂਦੇ ਆ ਪੰਜਾਬ ਤੋਂ ਬਾਹਰ ਖੇਡਣ, ਖਰਚਾ ਹੁੰਦਾ, ਹੋਰ ਵੀ ਪ੍ਰਬੰਧਾਂ 'ਤੇ ਖਰਚਾ ਹੁੰਦਾ ਹੈ। ਤੁਸੀਂ ਫਿਰ ਆਪਦੇ ਕੋਲੋਂ ਦਸਵੰਧ ਦੇ ਰੂਪ 'ਚ ਜਾਂ ਸੰਗਤਾਂ ਕੋਲੋਂ ਜਾਂ ਹੋਰ ਵੱਡੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਉਹਨਾਂ ਉਹ ਕੋਈ ਮਦਦ ਲਈ ਅੱਗੇ ਆਈਆਂ ਹੁਣ ਤੱਕ?
ਜਿਹੜਾ ਤਾਂ ਜੀ ਹੁੰਦੀਆਂ ਸਕੂਲ ਗੇਮਾਂ ਹੁੰਦੀਆਂ, ਉਹਦੇ ਵਿੱਚ ਤਾਂ ਜਿਹੜੇ ਆਪਣਾ ਸਕੂਲ ਡਿਪਾਰਟਮੈਂਟ ਹੈ ਉਹ ਇਹਨਾਂ ਦਾ ਖਰਚਾ ਕਰਦਾ, ਇਹਨਾਂ ਦਾ ਸਾਰਾ ਕਿਰਾਏ ਵਗੈਰਾ ਦਾ, ਜਾਂ ਜਿਹੜੇ ਹੁਣ ਇੰਟਰਵਰਸਿਟੀ ਗੇਮਾਂ ਹੁੰਦੀਆਂ ਆਲ ਇੰਡੀਆ ਇੰਟਰਵਰਸਿਟੀ, ਉਹ ਇਹਨਾਂ ਦੀ ਯੂਨੀਵਰਸਿਟੀ ਵੱਲੋਂ ਮਿਲਦਾ ਇਹਨਾਂ ਨੂੰ।
ਹੂੰ।
ਉਸ ਤੋਂ ਬਾਅਦ ਜਿਹੜੇ ਆਪਣੇ ਲੋਕਲ ਕੰਪੀਟੀਸ਼ਨ ਹੁੰਦੇ ਆ, ਜਿਹੜੇ ਆਪਣੇ ਵਿਰਾਸਤੀ ਕ ਮੁਕਾਬਲੇ ਹੁੰਦੇ ਆ, ਉਹਦੇ ਵਿੱਚ ਕੁਛ ਜਿਵੇਂ ਬੱਚੇ ਨਗਰ ਕੀਰਤਨ ਲਾਉਂਦੇ ਆ, ਉਹਨਾਂ 'ਚੋਂ ਉਹ ਸੇਵਾ ਕੁਛ ਇਕੱਠੀ ਹੋ ਜਾਂਦੀ ਆ, ਉਹਦੇ 'ਚ ਹੀ ਆਪਾਂ ਕਿਰਾਇਆ ਉਹ ਉਹ ਵਰ ਵਰਤ ਲੈਂਦੇ ਹਾਂ ਵੀ ਬੱਚਿਆਂ ਤੋਂ ਨਹੀਂ ਲੈਂਦੇ।
ਹੂੰ।
ਅਤੇ ਕਈ ਥਾਵਾਂ 'ਤੇ ਜਦੋਂ ਕੋਈ ਵਰਦੀ ਬਣਾਉਣੀ ਆ, ਉਹਦੇ ਵਿੱਚ ਕੁਛ ਬੱਚੇ ਜਿਵੇਂ ਸਿਲਾਈ ਦੇ ਦਿੰਦੇ ਆ, ਆਪਾਂ ਜਿਹੜਾ ਕੱਪੜਾ ਅਖਾੜੇ ਵੱਲੋਂ ਲੈ ਲੈਂਦੇ ਹਾਂ, ਜਾਂ ਕੁਛ ਇਸ ਤਰ੍ਹਾਂ ਦੇ ਵੀਰ ਹੈਗੇ ਆ ਜਿਹੜੇ ਬੱਚਿਆਂ ਨੂੰ ਸਹਿਯੋਗ ਦਿੰਦੇ ਆ, ਅਤੇ ਇਸ ਤਰ੍ਹਾਂ ਚੱਲ ਰਿਹਾ ਔਨਲਾਈਨ। ਕੋਈ ਵੱਡੇ ਲੈਵਲ 'ਤੇ ਜਾਂ ਹੋਰ ਸੰਸਥਾਵਾਂ ਵੱਲੋਂ ਜਾਂ ਆਪਾਂ ਕਹਦੇ ਵੀ ਐਸ ਜੀ ਪੀ ਸੀ ਵੱਲੋਂ ਜਾਂ ਹੋਰ ਉਵੇਂ ਨਹੀਂ ਬੱਚਿਆਂ ਨੂੰ ਸਪੋਰਟ ਹੋ ਰਹੀ।
ਕੀ ਠੀਕ ਹੈ, ਕੀ ਫਰਕ ਸਮਝਦੇ ਹੋ ਤੁਸੀਂ ਜਿਵੇਂ ਗੱਤਕਾ ਅਖਾੜਾ ਸ਼ੁਰੂ ਕੀਤਾ, ਅੱਜ ਤੁਸੀਂ ਬੱਚੇ ਤੁਹਾਡੇ ਬਾਹਰ ਜਾ ਰਹੇ ਹੈ, ਪ੍ਰਾਪਤੀਆਂ ਕਰ ਰਹੇ ਹੈ, ਹੋਰ ਕੀ ਤਬਦੀਲੀਆਂ ਤੁਹਾਨੂੰ ਲੱਗੀਆਂ ਬੱਚਿਆਂ 'ਚ?
ਬੱਚਿਆਂ 'ਚ ਇੱਕ ਤਾਂ ਇਹਨਾਂ ਦਾ ਪਹਿਰਾਵਾ ਸਭ ਤੋਂ ਵੱਡੀ ਬਖਸ਼ਿਸ਼ ਹੈ ਨਾ ਵੀ ਇਹ ਬਾਣੇ 'ਚ ਆਏ ਆ।
ਹੂੰ। ਹੂੰ।
ਅਤੇ ਹੁਣ ਜੇ ਕਿਤੇ ਜਾਂਦੇ ਹਾਂ, ਇਹ ਵੇਖਦੇ ਹਾਂ, ਅਗਲਾ ਕਹਿੰਦਾ ਵੀ ਹਾਂ ਉਹ ਭੁੱਚੋ ਜਿੱਥੇ ਬੱਚੇ ਗੱਤਕਾ ਖੇਡਦੇ ਆ, ਵੀ ਮਤਲਬ ਪਿੰਡ ਦਾ ਨਾਂ ਗੱਤਕੇ ਕਰਕੇ ਇੱਕ ਮਤਲਬ ਯਾਦ ਕਰਦੇ ਆ ਹੈ ਨਾ।
ਹੂੰ। ਹੂੰ।
ਅਤੇ ਲੜਕੀਆਂ ਵੱਧ ਖੇਡਦੀਆਂ, ਇਹ ਵੀ ਮਤਲਬ ਮਸ਼ਹੂਰ ਹੋਇਆ ਵੀ ਲੜਕੀਆਂ ਖੇਡਦੀਆਂ ਭੁੱਚੋ ਦੀਆਂ। ਅਤੇ ਆਪ ਨੂੰ ਮਨ ਖੁਸ਼ੀ ਹੁੰਦੀ ਹੈ ਜਦੋਂ ਕਿਤੇ ਵੀ ਜਾਈਏ ਜਾਂ ਪਿੰਡ ਵਿੱਚ ਹੀ ਵੇਖਦੇ ਹਾਂ ਵੀ ਹਾਂ ਜੀ, ਮਤਲਬ ਜੋ ਜਾਂਦੇ ਹਾਂ ਜਾਂ ਸਕਦੀ ਮੇਰੇ ਰਿਸ਼ਤੇਦਾਰ ਕੋਈ ਛੋਟਾ ਵੱਡਾ ਸਾਰੇ ਬਾਬਾ ਜੀ ਦਾ ਜਦੋਂ ਸ਼ਬਦ ਵਰਤਦੇ, ਬਾਬਾ ਜੀ ਜਾਂ ਛੋਟੇ ਛੋਟੇ ਬੱਚੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਉਦੋਂ ਮਨ 'ਚ ਖੁਸ਼ੀ ਹੁੰਦੀ ਹੈ, ਹਾਂ ਜਿਹੜੇ ਇਹਨਾਂ ਬੱਚਿਆਂ ਕਰਕੇ ਸਾਨੂੰ ਵੀ ਮਾਣ ਮਿਲ ਰਿਹਾ।
ਹੂੰ। ਜਿਵੇਂ ਸਿਹਤਯਾਬੀ ਵੀ, ਚਲੋ ਸਿਹਤ ਵੀ ਸਿਹਤਮੰਦ ਰਹਿੰਦੀ ਹੈ, ਤਾਂ ਇਹਦੇ ਨਾਲ ਜਿਵੇਂ ਜਿਹੜੀ ਆਪਦੀ ਸੁਰੱਖਿਆ ਉਹ ਵੀ ਲੜਕੀਆਂ ਕਰਦੀਆਂ।
ਹਾਂਜੀ, ਇੱਕ ਤਾਂ ਮ ਕਿਉਂਕਿ ਗੱਤਕਾ ਤੁਹਾਨੂੰ ਪਤਾ ਹੀ ਹੈ, ਮਤਲਬ ਪ੍ਰੈਕਟਿਸ ਜ਼ਿਆਦਾ ਹੁੰਦੀ ਹੈ, ਠੀਕ, ਜਿੱਥੇ ਅੱਗੇ ਕੰਪੀਟੀਸ਼ਨਾਂ ਦੌਰਾਨ ਵੀ ਬੱਚੇ ਦੀ ਜੋ ਫਿਟਨੈਸ ਹੁੰਦੀ ਹੈ, ਡੇਢ ਦੋ ਘੰਟੇ ਪ੍ਰੈਕਟਿਸ ਕਰਦੇ ਆ ਅਤੇ ਸਾਰਾ ਸ਼ਸਤਰਾਂ ਨੂੰ ਰੋਜ਼ ਸ਼ਸਤਰਾਂ ਦੀ ਅਭਿਆਸ ਕਰਦੇ ਆ ਅਤੇ ਸਰੀਰਕ ਵੀ ਤੰਦਰੁਸਤ ਹੁੰਦਾ ਅਤੇ ਨਾਲ ਨਾਲ ਜਿਹੜੀ ਇਹਨਾਂ ਦੀ ਆਪਸ ਮੇਂ ਪਿਆਰ ਬਣਿਆ ਬੱਚਿਆਂ ਦਾ, ਰੋਜ਼ ਮਿਲਦੇ ਆ ਸ਼ਾਮ ਨੂੰ। ਮਤਲਬ ਮੈਂ ਇਹਨਾਂ ਨੂੰ ਕਹਿ ਜੇ ਕਲਾਸ ਵਿੱਚ ਨਹੀਂ ਜਾਣਾ ਤਾਂ ਫਿਰ ਵੀ ਬੱਚੇ ਕਹਿੰਦੇ ਜੀ ਕਲਾਸ ਜ਼ਰੂਰ ਜਾਵਾਂਗੇ, ਥੋੜ੍ਹਾ ਟਾਈਮ ਜੇ ਸਕਦੇ। ਹੁਣ ਜਿਵੇਂ ਪੇਪਰ ਚੱਲ ਰਹੇ ਆ ਵੀ ਪੇਪਰਾਂ ਦੌਰਾਨ ਵੀ ਪੜ੍ਹਾਈ 'ਚ ਸਮਾਂ ਕੱਢ ਕੇ ਜ਼ਰੂਰ ਜਾਂਦੇ ਆ ਉੱਥੇ।
ਹੂੰ। ਅੱਗੇ ਫਿਰ ਕਿਵੇਂ ਦੇਖਦੇ ਹੋ ਜਿਵੇਂ ਇਹ ਬੱਚਿਆਂ ਨੂੰ ਜਿਵੇਂ ਸਾਫ ਸੂਰਤ ਹੋਈਆਂ, ਇਹਨਾਂ ਨੇ ਦੱਸਿਆ ਵੀ ਇਹਨਾਂ ਦਾ ਪਰਿਵਾਰਕ ਜਿਹੜਾ ਹੈਗਾ, ਇਹਨਾਂ ਦੇ ਪਿਤਾ ਜੀ ਉੱਥੇ ਰੋਜੀ ਰੋਟੀ ਲਈ ਕੰਮ ਕਰ ਰਹੇ ਹੈ, ਅੱਗੇ ਤੁਹਾਡਾ ਕੀ ਮਿਸ਼ਨ ਹੈਗਾ ਇਹ ਸਾਰੇ ਮਾਮਲੇ ਨੂੰ ਲੈ ਕੇ?
ਇੱਕ ਤਾਂ ਚਲੋ ਪਰਿਵਾਰਾਂ ਦਾ ਬੜਾ ਸਹਿਯੋਗ ਹੈ ਨਾ, ਚਲੋ ਜਿਵੇਂ ਇਸ ਤਰ੍ਹਾਂ ਨੇ ਇਹਨਾਂ ਦੇ ਜਿਹੜੇ ਹੁਣ ਪੇਰੈਂਟਸ ਹੈ, ਡੈਡੀ ਇਹਨਾਂ ਦੇ, ਚਲੋ ਸੁਬਾਹ ਤੋਂ ਲੈ ਕੇ ਬੱਚੇ ਨਾਲ ਬਹੁਤ ਸਹਿਯੋਗ ਦਿੰਦੇ ਆ। ਉੱਥੇ ਜਾ ਕੇ ਜਿੱਥੇ ਇਹਨਾਂ ਦਾ ਅੱਡਾ ਲੱਗਿਆ, ਰੇਹੜੀ ਚਲਾਉਂਦੇ, ਉੱਥੇ ਬੱਚੇ ਵੀ ਨਾਲ ਜਿੰਨਾ ਨਾ ਸਮਾਂ ਕੱਢ ਕੇ ਉੱਥੇ ਜਾਂਦੇ, ਉਹ ਵੀ ਸਪੋਰਟ ਕਰਦੇ ਆ। ਪੇਰੈਂਟਸ ਦਾ ਵੀ ਬਹੁਤ ਸਪੋਰਟ ਆ ਬੱਚਿਆਂ ਨੂੰ। ਹੋਰ ਵੀ ਕਿੰਨੇ ਬੱਚੇ ਆ ਜਿਹੜੇ ਮਤਲਬ ਤੁਸੀਂ ਕਦੇ ਸਮਾਂ ਹੋਇਆ ਤਾਂ ਉਹਨਾਂ ਪਰਿਵਾਰਾਂ 'ਚ ਵੀ ਜਾਇਓ ਕਦੇ, ਬਹੁਤ ਮਤਲਬ ਛੋਟੇ ਛੋਟੇ ਮਕਾਨ 'ਚ ਰਹਿੰਦੇ ਆ। ਉਹਨਾਂ ਪਰਿਵਾਰਾਂ 'ਚੋਂ ਇੱਕ ਇੱਕ ਪਰਿਵਾਰ ਦੇ ਦੋ ਦੋ ਤਿੰਨ ਚਾਰ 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 ਬੱਚੇ ਛੋਟੇ ਛੋਟੇ ਘਰਾਂ ਦੇ ਵਿੱਚੋਂ ਉੱਠ ਕੇ ਆਏ ਆ, ਜਿਨ੍ਹਾਂ ਨੇ ਆਪਣੇ ਅੱਜ ਕੱਲ੍ਹ ਮਤਲਬ ਉਹ ਛੋਟਿਆਂ ਬੱਚਿਆਂ ਕਰਕੇ ਪੇਰੈਂਟਸ ਕਹਿੰਦੇ ਹਾਂਜੀ ਆ ਮਤਲਬ ਪਹਿਚਾਣ ਬਣੀ ਹੈ, ਜਿਹਦੇ ਪੇਰੈਂਟਸ ਨੂੰ ਜਾਣਦਾ ਨਹੀਂ ਸੀ ਨਾ, ਅੱਜ ਉਹ ਬੱਚਿਆਂ ਕਰਕੇ ਪਹਿਚਾਣ ਬਣੀ।
ਹੂੰ ਬੱਚਿਆਂ
ਉਹ ਜਿਹਦੀਆਂ ਦੋ ਲੜਕੀਆਂ ਖੇਡਦੀਆਂ, ਤਿੰਨ ਲੜਕੀਆਂ ਖੇਡਦੀਆਂ ਜਾਂ ਜਿਹੜਾ ਛੋਟਾ ਬੱਚਾ ਖੇਡਦਾ ਵੀ ਮਾਂ ਪਿਓ ਨੂੰ ਖੁਸ਼ੀ ਹੁੰਦੀ ਹੈ ਵੀ ਬੱਚਿਆਂ ਕਰਕੇ ਅੱਜ ਸਾਡਾ ਨਾਂ ਹੁੰਦਾ। ਅਤੇ ਮੇਰੇ ਤਾਂ ਇਹੀ ਹੈ ਵੀ ਸਾਰੇ ਪੇਰੈਂਟਸ ਨੂੰ ਵੀ ਹੈ ਕਿ ਬੱਚਿਆਂ ਨੂੰ ਆਪਣੀ ਵਿਰਾਸਤ ਨਾਲ ਜੋੜੀਏ।
ਕਿਉਂਕਿ ਸਮਾਂ ਵੀ ਇਹੋ ਜਿਹਾ ਅਤੇ ਇਹ ਆਪਣੀ ਰੱਖਿਆ ਆਪ ਕਰ ਸਕਦੀਆਂ ਅਤੇ ਬਾਹਰ ਜਿਹੜਾ ਨੂੰ ਮਾਣ ਤਾਣ ਮਿਲਦਾ, ਮਾਣ ਸਤਿਕਾਰ ਮਿਲਦਾ, ਅਤੇ ਉਹ ਤਾਂ ਪਿਆਰ ਉਹ ਮਤਲਬ ਬਖਸ਼ਿਸ਼ ਹੀ ਹੁੰਦੀ ਜਿਹੜਾ ਇੱਜ਼ਤ ਮਾਣ ਮਿਲਦਾ ਜੀ।
ਚਲੋ, ਅਸੀਂ ਗੱਲਬਾਤ ਕਰ ਰਹੇ ਸੀਗੇ ਭਾਈ ਜਸਕਰਨ ਸਿੰਘ ਖਾਲਸਾ ਤੇ ਤਿੰਨ ਜੋ ਭੈਣਾਂ ਹੈਗੀਆਂ ਪੁੱਚੋ ਖੁਰਦ, ਉਹਨਾਂ ਦੀ ਮਾਤਾ ਜੀ ਨਾਲ ਗੱਲਬਾਤ ਕੀਤੀ, ਕਿਵੇਂ ਗੱਤਕੇ ਨਾਲ ਜੁੜ ਕੇ sikhi ਸਰੂਪ ਦੇ ਵਿੱਚ ਇਹ ਭੈਣਾਂ ਆਈਆਂ ਤੇ ਇਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਮਾਨ ਸਤਿਕਾਰ ਜਿਹੜਾ ਬਾਹਰ ਪੰਜਾਬ ਤੋਂ ਵੀ ਬਾਹਰ ਮਿਲ ਰਿਹਾ ਹੈ। ਆਪਣੀ ਰੱਖਿਆ ਦੇ ਲਈ ਅ, ਹੈਗੀਆਂ ਤਿਆਰ ਬਰ ਤਿਆਰ ਨੇ, ਸਿਹਤ ਵੀ ਠੀਕ ਰਹਿੰਦੀ ਹੈ। ਸੋ ਅਸੀਂ ਅੱਜ ਇਹਨਾਂ ਰਿਪੋਰਟ ਪੇਸ਼ ਕੀਤੀ ਹੈ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।